ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਗੁਰਦੇਵ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਪਿਛਲੇ ਸਾਲ ਤੋਂ ਜੋ ਨਗਰ ਕੀਰਤਨ ਕੀਤਾ ਜਾ ਰਿਹਾ, ਇਸ ਵਾਰ ਵੀ ਨਗਰ ਕੀਰਤਨ ਹੋ ਰਿਹਾ ਚੌਵੀ ਤਰੀਕ ਨੂੰ, ਯਾਨੀ ਕਿ ਪਰਸੋਂ। ਆਪਣੇ ਮੰਡੀ ਕਲਾਂ ਦੇ ਵਿੱਚ ਖਾਲਸਾ ਚੌਂਕ ਜੋ ਪਹਿਲਾਂ ਇੱਕ ਸਾਲ ਨਗਰ ਕੀਰਤਨ ਵੇਲੇ ਹੀ ਹੋਂਦ 'ਚ ਆ ਚੁੱਕਿਆ ਸੀ, ਪਰ ਹਜੇ ਨਗਰ ਦੇ ਵਿੱਚ ਬਹੁਤਿਆਂ ਨੂੰ ਪਤਾ ਨਹੀਂਗਾ ਹਨਾ। ਜਿੱਥੇ ਬਹੁਤ ਸਫਾਈ ਕੀਤੀ ਜਾ ਰਹੀ ਹੈ ਇਹ ਖਾਲਸਾ ਚੌਂਕ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਦੇ ਲਈ, ਉੱਥੇ ਬੋਰਡ ਵੀ ਲਾਇਆ ਗਿਆ ਖਾਲਸਾ ਚੌਂਕ। ਇਹ ਹੈਗਾ ਜੀ ਜਿੱਥੇ ਬੂਟਾ ਸਿੰਘ ਕੈਂਥ ਦੁਕਾਨ ਕਰਦਾ ਤੇ ਬੂਟਾ ਸਿੰਘ ਖਾਲਸਾ ਵੈਰਾਈਟੀ ਸਟੋਰ ਵਾਲੇ ਰਾਮ ਕੇ ਜਿਹੜੇ ਝੱਬੂ ਕੇ ਵੱਜਦੇ ਆ, ਉਹਨਾਂ ਦੇ ਘਰ ਕੋਲੇ ਆ। ਤੇ ਨਾਲ ਇੱਥੇ ਬੂਟਾ ਸਿੰਘ ਜਿਹੜਾ ਕੈਂਥ ਆ, ਉਹਦੇ ਵੱਲੋਂ ਕੁਲਚਿਆਂ ਦਾ ਕੰਮ ਕੀਤਾ ਗਿਆ। ਕੁਲਚੇ ਬਣਾਏ ਜਾਂਦੇ ਆ, ਮੋਮਸ ਬਣਾਏ ਜਾਂਦੇ ਆ ਤੇ ਸੂਪ ਭਾਈ ਛੋਲਿਆਂ ਦਾ ਉਹ ਵੀ ਤਿਆਰ ਕੀਤਾ ਜਾਂਦਾ। ਇਹ ਖਾਲਸਾ ਚੌਂਕ ਵੱਜਦਾ। ਇਹ ਨੌਜਵਾਨਾਂ ਬਣੀ ਦੇਖੋ, ਤੁਹਾਨੂੰ ਦਿਖਾਉਣੇ ਆ, ਬੋਰਡ ਲੱਗਿਆ ਵਾ ਉੱਪਰ ਖਾਲਸਾ ਚੌਂਕ ਦਾ। ਪਿੰਡ ਵਾਲੇ ਸੱਜਣਾਂ ਨੂੰ ਬੇਨਤੀ ਆ ਕਿ ਜੇ ਕੋਈ ਪੁੱਛਦਾ ਹੁੰਦਾ ਖਾਲਸਾ ਚੌਂਕ ਹਨਾ, ਹੁਣ ਇਹ ਨੈੱਟ ਤੇ ਵੀ ਚੜੂ ਖਾਲਸਾ ਚੌਂਕ ਆ। ਇਹ ਮੇਨ ਫਿਰਨੀ ਤੇ ਜਦੋਂ ਦਾਣਾ ਮੰਡੀ ਦੇ ਵਿੱਚ ਦੀ ਆਉਣੇ ਆਪਾਂ ਸਿਵਿਆਂ ਦੇ ਕੋਲੋਂ ਜਾਂ ਗ੍ਰਿਡ ਕੋਲੋਂ ਕਹਿ ਲਓ, ਉੱਥੇ ਬੂਟਾ ਸਿੰਘ ਖਾਲਸਾ ਜਿਹੜਾ ਵੈਰਾਈਟੀ ਸਟੋਰ ਆ ਤੇ ਬੂਟਾ ਸਿੰਘ ਕੈਂਥ ਆ ਜਿਹਦੀ ਵੈਲਡਿੰਗ ਦੀ ਦੁਕਾਨ ਵੀ ਆ ਤੇ ਉੱਥੇ ਕੁਲਚਿਆਂ ਦੀ ਰੇਹੜੀ ਵੀ ਲੱਗਦੀ ਆ ਤੇ ਸੂਪ ਦੀ, ਉੱਥੇ ਇਹ ਖਾਲਸਾ ਚੌਂਕ ਬਣਾਇਆ ਗਿਆ। ਠੀਕ ਆ ਜੀ, ਫੱਤੇ ਕੇ ਘਰਾਂ ਦੇ ਕੋਲੇ। ਸੋ ਇਹਨੂੰ ਖਾਲਸਾ ਚੌਂਕ ਦੇ ਨਾਲ ਜਾਣਿਆ ਜਾਵੇ। ਤੇ ਇਹ ਦੇਖੋ ਜੀ, ਨੌਜਵਾਨਾਂ ਵੱਲੋਂ ਸਫਾਈ ਕੀਤੀ ਜਾ ਰਹੀ ਆ।
ਇੱਧਰ ਨਾ ਵੀ ਦਿਖਾ ਦਿਓ ਵੀਰੇ, ਉਧਰ ਗੰਦ ਜਿਹਾ ਚੱਕਿਆ ਸਾਰਾ।
ਬਾਈ, ਇਹਦਾ ਖਾਲਸਾ ਚੌਂਕ ਕਦੋਂ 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 ਨਾਂ ਰੱਖਿਆ?
ਪਿਛਲੇ ਸਾਲ ਰੱਖਿਆ ਸੀ ਵੀਰੇ।
ਉਹ ਕਿਵੇਂ ਰੱਖਿਆ ਗਿਆ ਵੀ ਇੱਥੇ ਸਾਰੇ ਖਾਲਸੇ ਹੋ ਗਏ ਨਾ ਤੁਸੀਂ?
ਉਹ ਚਾਰ ਦੁਕਾਨਾਂ ਸੀ, ਪੰਜ ਇੱਥੇ ਖਾਲਸਿਆਂ ਦੀਆਂ, ਤਾਂ ਕਰਕੇ ਮੇਰੀ ਦੁਕਾਨ ਦਾ ਨਾਮ ਵੀ ਖਾਲਸਾ ਹੀ ਆ।
ਹਾਂਜੀ, ਇੱਥੇ ਇੱਕ ਤਾਂ ਖਾਲਸਾ ਟੈਲੀਕਾਮ ਹੋ ਗਿਆ ਜਿਹੜਾ ਕੌਰੇ ਸਿੰਘ ਜਥੇਦਾਰ ਫੱਤੇ ਕੇ ਦੇ ਲੜਕਾ ਅਮਨਦੀਪ ਸਿੰਘ ਖਾਲਸਾ, ਇੱਕ ਬੂਟਾ ਸਿੰਘ ਖਾਲਸਾ ਹੋ ਗਿਆ ਖਾਲਸਾ ਟੈਲੀਕਾਮ ਵਾਲੇ ਤੇ ਵੈਰਾਈਟੀ ਸਟੋਰ, ਇੱਕ ਬੂਟਾ ਸਿੰਘ ਖਾਲਸਾ ਕੈਂਥ ਹੋ ਗਿਆ, ਇੱਕ ਦੀਪਾ ਸਿੰਘ ਨਿਹੰਗ ਉਹ ਵੀ ਖਾਲਸਾ ਹੋ ਗਿਆ।
ਤੇ ਇੱਕ ਦੀਪਾ ਖਾਲਸਾ ਹੋ ਗਿਆ।
ਇਸ ਕਰਕੇ ਇੱਥੇ ਖਾਲਸਿਆਂ ਦੀਆਂ ਦੁਕਾਨਾਂ ਹੀ ਖਾਲਸਾ ਚੌਂਕ ਰੱਖਤਾ ਬਾਈਆਂ ਨੇ ਨਾਂ। ਤੇ ਆਹ ਦੇਖੋ ਜੀ, ਧੰਨਵਾਦ ਹੈ ਇਹਨਾਂ ਵੀਰਾਂ ਦਾ। ਹੋਰ ਵੀ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਆ, ਜਿੱਥੋਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਾਣਾ ਪੰਜ ਪਿਆਰੇ ਸਾਹਿਬਾਨਾਂ ਦੇ ਸਤਿਕਾਰ ਦੇ ਵਿੱਚ ਵੱਧ ਤੋਂ ਵੱਧ ਸੇਵਾਵਾਂ ਕਰਕੇ ਲਾਹੇ ਪ੍ਰਾਪਤ ਕਰੋ ਜੀ। ਇਹ ਨਗਰ ਕੀਰਤਨ ਆਪਾਂ ਨੂੰ ਪਤਾ ਹੀ ਹੈ ਬਾਬਾ ਤਪਾ ਰਾਮ ਜੀ ਦੇ ਪਾਵਨ ਸਥਾਨਾਂ ਤੋਂ ਗੁਰਦੁਆਰਾ ਸਾਹਿਬ ਤੋਂ ਚੱਲੇਗਾ ਚੌਵੀ ਤਰੀਕ ਨੂੰ, ਪਰਸੋਂ ਗਿਆਰਾਂ ਕੁ ਸਾਢੇ ਕੁ ਦਸ ਵਜੇ ਰਵਾਨਗੀ ਹੋਵੇਗੀ। ਇੱਧਰ ਆਹ ਦੇਖੋ ਜੀ, ਨੌਜਵਾਨ ਸੇਵਾ ਕਰ ਰਹੇ ਆ।
ਧੰਨਵਾਦ ਕਰਨਾ ਬਣਦਾ ਇਹੋ ਜਿਹੇ ਵੀਰਾਂ ਦਾ, ਚਾਹੇ ਆਪਣਾ ਫਰਜ਼ ਬਣਦਾ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨ ਦੇ ਲਈ। ਆਹ ਦੇਖੋ ਜੀ, ਖਾਲਸਾ ਚੌਂਕ ਕੋਲ ਹੀ ਸੇਵਾ ਚੱਲ ਰਹੀ ਆ। ਤੇ ਹੋਰ ਵੀ ਵੀਰਾਂ ਨੂੰ ਬੇਨਤੀ ਆ, ਨਗਰ ਨਿਵਾਸੀਆਂ ਨੂੰ, ਰਾਮ ਸਿੰਘ ਵਰਗੇ ਸਾਰੇ, ਬੂਟਾ ਸਿੰਘ ਵਰਗੇ, ਇੱਧਰ ਹੋਰ ਆਪਣਾ ਬੰਤਾ ਸਿੰਘ ਨੰਬਰਦਾਰ ਦਾ ਹੁਸਨ ਮੁੰਡਾ ਜਿਹੜਾ ਹੁਣੀ ਕੈਨੇਡਾ ਚੋਂ ਆਇਆ ਵਾਪਸ, ਸੇਵਾਵਾਂ ਕਰ ਰਹੇ ਆ ਜੀ। ਆਹ ਦੇਖੋ ਜੀ, ਹੋਰ ਵੀ ਇਲਾਕਾ ਨਿਵਾਸੀਆਂ ਨੂੰ ਜਿੱਥੇ ਜਿੱਥੋਂ ਵੀ ਇਹ ਵੀਡੀਓ ਜਾਊਗੀ, ਬੇਨਤੀ ਆ ਜੀ ਨਗਰ ਕੀਰਤਨ ਦੇ ਵਿੱਚ ਪਹੁੰਚੋ ਮੰਡੀ ਕਲਾਂ ਛੋਟੇ ਸਾਹਿਬਜ਼ਾਦੇ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਬਿਰਲੇ ਪਿੰਡੀ ਆ ਜਿੱਥੇ ਨਗਰ ਕੀਰਤਨ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦੇ ਸੰਬੰਧ ਚ ਹੁੰਦੇ ਆ। ਮੰਡੀ ਕਲਾਂ ਚੌਵੀ ਤਰੀਕ ਨੂੰ ਲਵਾਇਓ ਹਾਜ਼ਰੀ, ਜਿੱਥੇ ਜਿੱਥੇ ਵੀਡੀਓ ਜਾਏਗੀ ਦੇਖੋਗੇ। ਵੱਧ ਤੋਂ ਵੱਧ ਵੀਰ ਪਰਸੋਂ ਚੌਵੀ ਤਰੀਕ ਨੂੰ ਗੁਰਦੁਆਰਾ ਤਪਾ ਰਾਮ ਜੀ ਦੇ ਪਾਵਨ ਮਹਾਂਪੁਰਖਾਂ ਦੇ ਸਥਾਨਾਂ ਤੋਂ ਨਗਰ ਕੀਰਤਨ ਤੁਰੇਗਾ।
ਨਾਲੇ ਕੱਟ ਕੇ ਲਵੇਟੀ ਕੰਨੀ ਤੋਂ ਹੋਰ ਲਾ ਦੇ, ਕੁਝ ਨਹੀਂ ਹੁੰਦਾ।
ਇਹ ਖਾਲਸਾ ਚੌਂਕ ਆ ਜੀ, ਖਾਲਸਾ ਚੌਂਕ। ਆ ਦੇਖੋ ਜੀ ਦੁਕਾਨਾਂ।